ਵੈਸੇ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ, ਨਾਨਕ ਸਾਵਣ ਜੇ ਵਸੇ ਚੌ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ। ਰਸਕ ਪੁਰਸ਼ ਸਾਵਣ ਦਾ ਮਹੀਨਾ ਉਹਨਾਂ ਦੀ ਜ਼ਿੰਦਗੀ 'ਚ ਉਮਾਹ ਤੇ ਉਮੰਗ ਪੈਦਾ ਕਰਦਾ ਹੈ, ਫਿਰ ਜਿਨ੍ਹਾਂ ਦੇ ਘਰ ਵਿੱਚ ਧਨ ਹੈ। ਪਰ ਸਾਹਿਬ ਕਹਿੰਦੇ ਨੇ ਸਾਵਣ ਦਾ ਕੁਛ ਇੱਕ ਵਿਯੋਗ ਵੀ ਹੈ। ਨਾਨਕ ਸਾਵਣ ਜੇ ਵਸੇ ਚੌ ਵਿਛੋੜਾ ਹੋਏ, ਗਾਈ ਪੂਤਾ ਨਿਰਧਨਾ ਪੰਥੀ ਚਾਕਰ ਹੋਏ। ਖੇਤੀਬਾੜੀ ਸਾਡੇ ਦੇਸ਼ ਦੇ ਵਿੱਚ ਬਲਦਾਂ ਦੇ ਆਸਰੇ ਤੇ ਹੁੰਦੀ ਹੈ ਔਰ ਬੜੇ ਪ੍ਰਾਚੀਨ ਕਾਲ ਤੋਂ ਚਲੀ ਆ ਰਹੀ ਹੈ। ਤੇ ਸਾਵਣ ਦੇ ਮਹੀਨੇ ਵਿੱਚ, ਬਰਖਾ ਦੇ ਵਿੱਚ ਬੈਲਾਂ ਨੂੰ ਹਲ ਚਲਾਉਣਾ ਪੈਂਦਾ ਹੈ, ਨਿਰਧਨ ਬੇਰੁਜ਼ਗਾਰ ਹੋ ਜਾਂਦਾ ਹੈ। ਔਰ ਇਸੇ ਤਰੀਕੇ ਨਾਲ ਮਹਾਰਾਜ ਕਹਿੰਦੇ ਨੇ ਪੰਥੀ ਕੋਈ ਰਸਤੇ 'ਚ ਚੱਲ ਰਿਹਾ ਹੈ, ਬਰਖਾ ਪੈ ਰਹੀ ਹੈ, ਉਹਦੇ ਕਦਮ ਰੁਕਦੇ ਨੇ ਔਰ ਚਾਕਰ ਲਈ ਵੀ ਬਰਖਾ ਵਿੱਚ ਕੰਮ ਕਰਨਾ ਔਖਾ ਹੋ ਜਾਂਦਾ ਹੈ। ਲੇਕਿਨ ਬਰਖਾ, ਸਾਵਣ ਦਾ ਮਹੀਨਾ ਨਾਗਾਂ ਲਈ, ਮੱਛੀਆਂ ਲਈ, ਮਿਰਗਾਂ ਲਈ ਔਰ ਜਿਨ੍ਹਾਂ ਦੇ ਘਰ ਦੇ ਵਿੱਚ ਧਨ ਹੈ, ਸਾਹਿਬ ਕਹਿੰਦੇ ਨੇ ਉਮੰਗ ਪੈਦਾ ਕਰਦਾ ਹੈ, ਤਰੰਗ ਪੈਦਾ ਕਰਦਾ ਹੈ। ਨਾਨਕ ਸਾਵਣ ਜੇ ਵਸੇ ਚੌ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ। ਸਾਵਣ ਦਾ ਮਹੀਨਾ ਦਾਰਸ਼ਨਿਕ ਦੇ ਅੰਦਰ ਕਿਸੇ ਨਵੇਂ ਵਲਵਲਿਆਂ ਨੂੰ, ਉਮੰਗ ਨੂੰ, ਬਾਰੀਕੀਆਂ ਨੂੰ ਜਨਮ ਦਿੰਦਾ ਹੈ। ਕਵੀ ਦੇ ਅੰਦਰ ਕਵਿਤਾ ਪੁੰਗਰਨ ਲੱਗ ਪੈਂਦੀ ਹੈ, ਸੰਗੀਤਕਾਰ ਦੇ ਅੰਦਰ ਕੋਈ ਨਵੀਂ ਧੁਨਾਂ ਜਨਮ ਲੈਣ ਨੂੰ ਵਿਆਕੁਲ ਹੋ ਜਾਂਦੀਆਂ ਨੇ। ਇਹ ਮਹੀਨਾ ਆਪਣੇ ਆਪ ਦੇ ਵਿੱਚ ਐਸਾ ਮਹੱਤਵ ਰੱਖਦਾ ਹੈ ਕਿ ਪਾਣੀ ਦੀ ਬੂੰਦਾਂ ਪਈਆਂ ਧਰਤੀ ਦੇ ਵਿੱਚ ਪਏ ਹੋਏ ਬੀਜ ਬਾਹਰ ਹੁਣ ਪੁੰਗਰਨਾ ਚਾਹੁੰਦੇ ਨੇ, ਨਿਕਲਣਾ ਚਾਹੁੰਦੇ ਨੇ। ਤੋ ਸਿਰਫ ਧਰਤੀ ਦੇ ਹੀ ਬੀਜ ਕਿਉਂ, ਆਖਰ ਮਨੁੱਖ ਦਾ ਅੰਤਿਸ਼ਕਰਨ ਵੀ ਇੱਕ ਐਸੀ ਧਰਤੀ ਹੈ ਜਿਸ ਦੇ ਵਿੱਚ ਅਨੰਤ ਜਨਮਾਂ ਦੇ ਬੀਜ ਪਏ ਨੇ। ਬਾਹਰ ਦੀ ਇਸ ਬਰਖਾ ਤੋਂ ਮਨੁੱਖੀ ਹਿਰਦੇ ਵੀ ਪ੍ਰਭਾਵਿਤ ਹੁੰਦੇ ਨੇ ਔਰ ਜਿੱਥੇ ਵੱਖ-ਵੱਖ ਸੁਭਾਅ ਦੇ ਮਨੁੱਖ ਪ੍ਰਭਾਵਿਤ ਹੁੰਦੇ ਨੇ, ਉੱਥੇ ਭਗਤ, ਧਾਰਮਿਕ, ਪ੍ਰਭੂ ਮਾਰਗ ਦੇ ਪਾਂਧੀ ਵੀ ਪ੍ਰਭਾਵਿਤ ਹੁੰਦੇ ਨੇ। ਔਰ ਜਿਸ ਢੰਗ ਦਾ ਉਹ ਪ੍ਰਭਾਵ ਉਹਨਾਂ ਦਾ ਹਿਰਦਾ ਕਬੂਲ ਕਰਦਾ ਹੈ, ਜਗਤ ਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਵਣ ਦੇ ਮਹੀਨੇ ਦੇ ਰਾਹੀਂ ਉਸ ਦੀ ਰੂਪ ਰੇਖਾ ਇੰਜ ਚਿੱਤਰਦੇ ਨੇ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਸਾਵਣ ਦੇ ਮਹੀਨੇ ਵਿੱਚ ਜੀਵ ਰੂਪੀ ਇਸਤਰੀ ਵੀ ਭਿੱਜ ਗਈ।
ਇਹਦੀ ਅੰਤਿਸ਼ਕਰਨ ਦੀ ਧਰਤੀ ਵੀ ਕੋਮਲ ਹੋ ਗਈ, ਵੱਤਰ ਪੈ ਗਿਆ। ਔਰ ਇਹ ਵੀ ਇੱਕ ਸਚਾਈ ਹੈ ਕਿ ਨਾਮ ਨੂੰ ਵੀ ਇੱਕ ਬੂੰਦ ਆਖਿਆ ਗਿਆ ਹੈ, ਪਰਮਾਤਮਾ ਦੇ ਸਿਮਰਨ ਨੂੰ ਵੀ ਕਣੀ ਆਖਿਆ ਗਿਆ ਹੈ। ਤਦੀ ਤੇ ਮਹਾਰਾਸ਼ਟਰ ਦੇ ਸੰਤ ਭਗਤ ਨਾਮਦੇਵ ਜੀ ਮਹਾਰਾਜ ਇਸ ਸਿਮਰਨ ਨੂੰ ਸਾਵਣ ਨਾਲ ਜੋ ਹੈ ਤਸ਼ਬੀਹ ਦਿੰਦੇ ਨੇ। ਆਪ ਦਾ ਇਹ ਬੜਾ ਸੁੰਦਰ ਫਰਮਾਨ, ਬਿਨ ਸਾਵਨ ਘਨ ਹਰ ਗਾਜੇ, ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੇ ਕੋਈ। ਮੇਰੇ ਹਿਰਦੇ ਰੂਪੀ ਆਕਾਸ਼ ਤੇ ਐਸੇ ਪਿਆਰ ਦੇ ਬੱਦਲ ਛਾਏ ਨੇ, ਸਿਮਰਨ ਦੀ ਬਰਖਾ ਹੋ ਗਈ ਹੈ, ਹਿਰਦਾ ਕੋਮਲ ਹੋ ਗਿਆ ਹੈ, ਹਿਰਦਾ ਸਰਸ ਗਿਆ ਹੈ। ਤੋ ਜੀਵ ਰੂਪੀ ਇਸਤਰੀ ਦੇ ਅੰਦਰ ਵੀ ਪ੍ਰਭੂ ਪਿਆਰ, ਪ੍ਰਭੂ ਦੀ ਲਗਨ ਪੈਦਾ ਹੋਈ। ਧਰਤੀ ਹਰਾ ਭਰਾ ਹੋਣਾ ਚਾਹੁੰਦੀ ਹੈ, ਇਸ ਅਭਿਆਸੀ ਦਾ ਹਿਰਦਾ ਵੀ ਹਰਾ ਭਰਾ ਹੋਣਾ ਚਾਹੁੰਦਾ ਹੈ। ਸਾਵਣ ਤੋਂ ਇਹ ਪ੍ਰੇਰਿਤ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਮਨ ਵਿੱਚ ਉਸ ਦੀ ਯਾਦ ਹੈ ਤੇ ਇਸ ਯਾਦ ਦੀ ਛਾਪ ਤਨ ਦੇ ਉੱਤੇ ਹੈ। ਇੰਜ ਮਨ ਤੇ ਤਨ ਪ੍ਰਮਾਤਮਾ ਦੇ ਨਾਮ ਵਿੱਚ ਰੰਗਿਆ ਗਿਆ ਹੈ। ਹੁਣ ਇੱਕ ਦੀ ਟੇਕ, ਇੱਕ ਦਾ ਹੀ ਆਸਰਾ, ਕੇਵਲ ਉਸ ਦੇ ਨਾਮ ਦਾ ਹੀ ਆਧਾਰ, ਔਰ ਇਸੇ ਹੀ ਆਧਾਰ ਦੇ ਨਾਲ ਜੀਵਨ ਬਤੀਤ ਕਰਨਾ ਜ਼ਿੰਦਗੀ ਦਾ ਲਕਸ਼ ਬਣ ਗਿਆ ਹੈ। ਕਿਉਂਕਿ ਇਹ ਸੂਝ ਪੈ ਗਈ ਹੈ, ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਜੋ ਵਿਸ਼ਿਆਂ ਦੇ ਰੰਗ ਨੇ, ਵਿਕਾਰਾਂ ਦੇ ਰੰਗ ਨੇ, ਕੂੜੇ ਨੇ, ਸੁਆਹ ਹੁੰਦਿਆਂ ਦੇਰ ਨਹੀਂ ਲੱਗਦੀ, ਛਾਰ ਹੁੰਦਿਆਂ ਦੇਰ ਨਹੀਂ ਲੱਗਦੀ। ਦੇਖਦਿਆਂ ਦੇਖਦਿਆਂ ਇਹ ਰੰਗ, ਇਹ ਰਸ ਬਿਖਰ ਜਾਂਦੇ ਨੇ, ਛਿਨ ਭੰਗਰ ਹੋ ਜਾਂਦੇ ਨੇ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣਹਾਰ। ਸਤਸੰਗ ਇੱਕ ਐਸਾ ਵਾਤਾਵਰਣ ਹੈ ਜਿੱਥੇ ਸ਼ਬਦ ਰੂਪੀ ਬੱਦਲ ਬਰਸਦਾ ਹੈ ਸਾਧੂਆਂ ਦੇ ਮੁਖੋਂ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਪਰਮਾਤਮਾ ਦਾ ਨਾਮ ਅੰਮ੍ਰਿਤਮਈ ਬੂੰਦ ਹੈ, ਪਰ ਸਾਧੂਆਂ ਦੀ ਸੰਗਤ ਵਿੱਚ ਪੀਤਾ ਜਾ ਸਕਦਾ ਹੈ। ਸਤਸੰਗ ਵਿੱਚ ਬੈਠ ਕੇ ਇਸ ਬੂੰਦ ਦਾ ਆਨੰਦ ਮਾਣਿਆ ਜਾ ਸਕਦਾ ਹੈ, ਸਰਸ਼ਾਰ ਹੋਇਆ ਜਾ ਸਕਦਾ ਹੈ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰਥ ਪੁਰਖ ਅਪਾਰ। ਉਹ ਪਰਿਪੂਰਨ ਪ੍ਰਮਾਤਮਾ ਅਪਾਰ ਹੈ, ਸਮਰੱਥ ਹੈ, ਵਿਆਪਕ ਹੈ।
ਐਸਾ ਬਰਸਿਆ ਹੈ ਕਿ ਵਣ ਤਨ ਮੌਲਿਆ ਗਿਆ ਹੈ, ਹਰਾ ਭਰਾ ਹੋ ਗਿਆ ਹੈ। ਇਸੇ ਤਰੀਕੇ ਦੇ ਨਾਲ ਪਰਮਾਤਮਾ ਬਰਸਦਾ ਹੈ ਅਭਿਆਸੀ ਦੇ ਮਨ ਦੇ ਉੱਤੇ, ਉਹਦਾ ਰੋਮ ਰੋਮ ਖਿੜ ਉੱਠਦਾ ਹੈ, ਉਹਦੇ ਤਮਾਮ ਇੰਦਰੇ ਬਾਗ ਬਾਗ ਹੋ ਜਾਂਦੇ ਨੇ, ਉਹਦੇ ਕੰਨ ਸਰਸ਼ਾਰ ਹੋ ਜਾਂਦੇ ਨੇ ਪ੍ਰਭੂ ਨੂੰ ਸੁਣ ਕੇ, ਉਸਦੇ ਨੇਤਰ ਵਿਸ਼ਾਲ ਹੋ ਜਾਂਦੇ ਨੇ ਉਸ ਵਿਸ਼ਾਲ ਪ੍ਰਮਾਤਮਾ ਨੂੰ ਜੋ ਹੈ ਵੇਖ ਕੇ। ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਸਾਵਣ ਦੀ ਬਰਖਾ ਅਭਿਆਸੀ ਨੂੰ ਇੰਜ ਪ੍ਰੇਰਦੀ ਹੈ, ਮਨ ਲੋਚਦਾ ਹੈ ਪ੍ਰਭੂ ਮਿਲਣ ਨੂੰ, ਤੜਪਦਾ ਹੈ। ਬਰਸ ਰਿਹਾ ਸਾਵਣ, ਜਪ ਰਹੀ ਹੈ ਰਸਨਾ ਵਾਹਿਗੁਰੂ ਵਾਹਿਗੁਰੂ, ਇੰਜ ਚਿੰਤਨ ਜੋ ਹੈ ਚੱਲ ਰਿਹਾ ਹੈ। ਔਰ ਜਪਦਿਆਂ ਜਪਦਿਆਂ ਅੰਦਰ ਲਾਲਸਾ ਪੈਦਾ ਹੋ ਗਈ, ਲੋਚਾ ਪੈਦਾ ਹੋ ਗਈ, ਪ੍ਰਭੂ ਮਿਲੇ, ਈਸ਼ਵਰ ਮਿਲੇ। ਪਰ ਕਰਮ ਮਿਲਾਵਣ ਹਾਰ, ਪਰਮਾਤਮਾ ਦਾ ਮਿਲਾਪ ਤੇ ਪਰਮਾਤਮਾ ਦੀ ਬਖਸ਼ਿਸ਼ ਨਾਲ ਹੀ ਹੋ ਸਕਦਾ ਹੈ, ਉਸ ਦੇ ਕਰਮ ਨਾਲ ਹੀ ਹੋ ਸਕਦਾ ਹੈ, ਉਸ ਦੀ ਰਹਿਮਤ ਨਾਲ ਹੋ ਸਕਦਾ ਹੈ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਜਿਨ੍ਹਾਂ ਨੇ ਉਸ ਪਰਿਪੂਰਨ ਪ੍ਰਮਾਤਮਾ ਨੂੰ ਪ੍ਰਾਪਤ ਕੀਤਾ ਹੈ, ਮੈਂ ਉਹਨਾਂ ਜੀਵ ਇਸਤਰੀਆਂ ਤੋਂ ਸਦਕੇ ਜਾਨਾ, ਬਲਿਹਾਰਨੇ ਜਾਨਾ, ਕੁਰਬਾਨ ਜਾਨਾ, ਜਿਨ੍ਹਾਂ ਨੇ ਆਪਣਾ ਜੀਵਨ ਇਸ ਢੰਗ ਨਾਲ ਸਫਲ ਕਰ ਲਿਆ, ਪ੍ਰਮਾਤਮਾ ਦੀ ਪ੍ਰਾਪਤੀ ਕਰ ਲਈ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨਹਾਰ। ਹੇ ਹਰੀ, ਰਹਿਮਤ ਕਰ, ਬਖਸ਼ਿਸ਼ ਕਰ, ਸ਼ਬਦ ਦੁਆਰਾ ਜੀਵਾਂ ਨੂੰ ਸਵਾਰਨ ਦਾ ਜੋ ਇਹ ਤੂੰ ਮੌਕਾ ਦਿੱਤਾ ਹੈ, ਜ਼ਿੰਦਗੀ ਨੂੰ ਸਵਾਰਨ ਦਾ ਜੋ ਤੂੰ ਇੱਕ ਅਵਸਰ ਦਿੱਤਾ ਹੈ, ਮਿਹਰ ਕਰ, ਬਖਸ਼ਿਸ਼ ਕਰ, ਸ਼ਬਦ ਦੁਆਰਾ ਅਸੀਂ ਵੀ ਆਪਣੀ ਜ਼ਿੰਦਗੀ ਸਵਾਰ ਲਈਏ, ਅਸੀਂ ਵੀ ਆਪਣੇ ਜੀਵਨ ਨੂੰ ਮਹਾਨ ਕਰ ਲਈਏ। ਫਿਰ ਸਾਵਣ ਦਾ ਇੰਜ ਉਪਦੇਸ਼ ਕਰਦੇ ਨੇ, ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਵਣ ਦਾ ਮਹੀਨਾ ਵਾਸਤਵਿਕ ਤੇ ਉਹਨਾਂ ਲਈ ਸੁਹਾਗ ਭਰਿਆ ਹੈ, ਆਨੰਦ ਭਰਿਆ ਹੈ, ਜਿਨ੍ਹਾਂ ਦੇ ਕੰਠ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਹਾਰ ਹੈ। ਕਿਉਂਕਿ ਕੰਠ ਨੇ ਹੀ ਜਪਣਾ ਹੈ ਤੇ ਕੰਠ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਚੱਲ ਰਿਹਾ ਹੈ, ਤੇ ਸਾਹਿਬ ਕਹਿੰਦੇ ਨੇ ਤੇ ਕੰਠ ਦੇ ਵਿੱਚ ਹਾਰ ਪਿਆ ਹੋਇਆ ਹੈ ਰਾਮ ਦੇ ਨਾਮ ਦਾ, ਪਰਮਾਤਮਾ ਦੇ ਨਾਮ ਦਾ। ਤੋ ਇਹ ਹਾਰ ਜਿਨ੍ਹਾਂ ਦੇ ਗਲੇ ਦੇ ਵਿੱਚ ਹੈ, ਬਸ ਉਹ ਸ਼ੋਭਨੀਕ ਨੇ, ਉਹੀ ਸੁਹਾਗਣੀਆਂ ਨੇ, ਉਹੀ ਪਰਮਾਤਮਾ ਦੇ ਦਰ ਤੇ ਮਾਣ ਪਾਣ ਵਾਲੀਆਂ ਨੇ। ਸਾਵਣ ਦੇ ਮਹੀਨੇ ਦਾ ਸੰਦੇਸ਼, ਉਪਦੇਸ਼ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪ੍ਰਕਾਰ ਦਿੰਦੇ ਨੇ। ਸਾਵਣ ਸਰਸ ਮਨਾ ਘਣ ਵਰਸੇ ਰੁੱਤ ਆਏ, ਮੈਂ ਮਨ ਤਨ ਸੋ ਭਾਵੇ, ਪਿਰ ਪਰਦੇਸ ਸਿਧਾਏ। ਪਿਰ ਘਰ ਨਹੀਂ ਆਵੇ ਮਰੀਏ ਹਾਵੇ, ਦਾਮਨ ਚਮਕ ਡਰਾਏ। ਸੇਜ ਇਕੇਲੀ ਖਰੀ ਦੁਹੇਲੀ, ਮਰਨ ਭਇਆ ਦੁਖ ਮਾਏ। ਹਰ ਬਿਨ ਨੀਂਦ ਭੂਖ ਕੋ ਕੈਸੀ, ਕਾਪੜ ਤਨ ਨਾ ਸੁਖਾਵੇ। ਨਾਨਕ ਸਾ ਸੁਹਾਗਣ ਕੰਤੀ, ਪਿਰ ਕੈ ਅੰਕ ਸਮਾਵੈ। ਧਾਰਮਿਕ ਜਗਤ ਵਿੱਚ ਐਸਾ ਦੇਖਿਆ ਗਿਆ ਹੈ।